ਚੈਨ ਸਨੈਚਰ ਹੈ।
ਚੈਨ ਇਸ ਤਰ੍ਹਾਂ ਕਰੇ ਤੇ ਚੈਨ ਤੇ ਹੱਥ ਪਾਇਆ ਤੇਰੀ ਮਾਤਾ ਤੇ।
ਆ ਦੇਖੋ ਟੀਕੇ ਲੈਬ 'ਚ ਲੱਗਿਆ ਹੋਇਆ, ਕਿਹੜੇ ਲੈਬ 'ਚ ਲੱਗਿਆ ਹੋਇਆ?
ਕਿਉਂ ਮੰਨਿਆ?
ਕਿਹੜੇ ਲੈਬ 'ਚ ਲੱਗਿਆ?
ਮੰਨਿਆ ਨਾ ਤੂੰ? ਤੂੰ ਮੰਨਿਆ ਹੈ ਕਿ ਨਹੀਂ ਮੰਨਿਆ?
ਆ ਦੇਖੋ, ਆ ਦੇਖੋ, ਮੈਂ
ਇਹਨੂੰ ਬਿਠਾ, ਥਾਣੇ 'ਚ ਬਿਠਾ।
ਥਾਣੇ ਲੈ ਕੇ ਚੱਲੇ।
ਬਾਈਕ ਤਾਂ ਮੇਰੇ ਕੋਲ ਹੈ।
ਬਾਈਕ ਤੁਹਾਡੇ ਕੋਲ ਹੈ?
ਹਾਂ।
ਆ ਮੇਰੀ ਐਕਟਿਵਾ, ਬਾਈਕ ਹੈਗਾ ਮੇਰੇ ਕੋਲ।
ਇਹਦਾ ਫੋਨ ਲੈ ਲੈ, ਜੇ ਫੋਨ ਪਾ ਜੇ ਇਹਦਾ ਫੋਨ ਲੈ, ਫੋਨ ਲੈ ਲੈ ਇਹਦਾ। ਓਏ ਫੋਨ ਲੈ ਲੈ ਇਹਦਾ।
ਹਾਲੇ ਤੈਨੂੰ ਵੀਡੀਓ ਦਿਖਾਣੀ।
ਇਹਦਾ ਫੋਨ ਲੈ ਲੈ।
ਫਟਾਫਟ ਆ ਜਾਓ, ਫਟਾਫਟ ਆਓ।
ਚੈਨ ਚੈਨ ਤਾਰ ਸੀ, ਚੈਨ ਤਾਰ ਸੀਗਾ।
ਹੱਥ ਪਾਇਆ ਮਾਰਾ ਚੈਨ ਤੇ ਲੇਡੀਜ਼ ਦੇ ਯਾਰ।
ਲੈ ਕੇ ਜਾ ਰਿਹਾ ਸੀਗਾ।
ਕਿੱਥੇ ਲੇਡੀ ਕਿੱਥੇ?
ਵੀਡੀਓ ਮੇਰੀ ਮੰਮੀ ਦੀ ਉਹਦਾ ਕੁਦਰਤੀ ਚੈਨ ਟੁੱਟ ਗਿਆ, ਉਹਨਾਂ ਦੇ ਹੱਥ 'ਚ ਰਹਿ ਗਈ।
ਹੁਣ ਦੀ ਗੱਲ ਹੈ?
ਕੱਲ ਸਵੇਰ ਦੀ ਗੱਲ ਹੈ।
ਇਹੀ ਸੀ?
ਹਾਂ, ਇਹੀ ਸੀ।
ਗੱਲ ਹੈ, ਤੁਹਾਨੂੰ ਕਿਵੇਂ ਪਤਾ ਲੱਗਿਆ?
ਇਹਨੇ ਹਾਮੀ ਭਰੀ ਹੈ। ਆਹ ਦੇਖੋ, ਬਾਈਕ ਦੀ ਅਸੀਂ ਫੋਟੋ ਖਿਚਵਾ ਲਈ ਸੀ, ਕਢਾ ਲਈ ਸੀਗੀ।
ਸਾਡੇ ਕੋਲ ਫੋਟੋ ਖਿਚਾ।
ਮੇ- ਮੇਰੀ ਮਾਤਾ ਕੱਲ ਸਵੇਰੇ ਮੰਦਰੋਂ ਆ ਰਹੇ ਸੀਗੇ ਤੇ ਇਸ ਬੰਦੇ ਨੇ ਸਨੈਚਿੰਗ, ਮਤਲਬ ਹੱਥ ਪਾਇਆ ਇਹਨਾਂ ਨੇ ਮੇਰੀ ਮਾਤਾ ਦੇ ਗਲ ਤੇ, ਉਹ ਚੈਨ ਟੁੱਟ ਕੇ ਮੇਰੀ ਮਾਤਾ ਦੇ ਹੱਥ 'ਚ ਰਹਿ ਗਈ। ਅਸੀਂ ਵੀਡੀਓ ਕਢਾਈ, ਫਿਰ ਇਹਨੂੰ ਅੱਜ ਫੜਿਆ। ਇਹਨੇ ਅੱਜ ਹੁਣ ਹਾਮੀ ਵੀ ਭਰੀ ਹੈ। ਮੇਰੇ ਕੋਲ ਬਾਈਕ ਦੀ ਫੋਟੋ ਹੈ ਇਹਦੀ।
ਕਿਵੇਂ ਸੀ ਮਦਰ ਤੁਹਾਡੇ?
ਮਤਲਬ ਬਜ਼ੁਰਗ ਆ ਜੀ।
ਨਹੀਂ ਨਹੀਂ,
ਪੈਦਲ ਸੀਗੇ ਜੀ, ਪੈਦਲ ਸੀਗੇ।
ਕਿਹੜੀ ਜਾ ਰਹੇ ਸੀ ਮੰਦਿਰ?
ਆ ਉਰੇ ਆਪਣਾ ਤੋਪਖਾਨਾ ਮੋੜ ਦੇ ਉੱਪਰ ਹੀ ਸ਼ੌਂਕ ਦੇ, ਸਵੇਰੇ ਅੱਠ ਵਜੇ ਦੀ ਗੱਲ ਹੈ। ਆ ਮੁੰਡਾ ਮੰਨ ਗਿਆ, ਹੁਣੀ ਮੰਨਿਆ। ਮੈਂ ਕਿਹਾ ਤੂੰ ਕੀਤਾ? ਕਹਿੰਦਾ ਭਾਜੀ ਗਲਤੀ ਹੋ ਗਈ ਮੇਰੇ ਤੋਂ। ਮੈਂ ਕਿਹਾ ਫੇਰ ਉਹਦੇ ਆਪਾਂ ਥੱਪੜ ਲਾਇਆ। ਮੈਂ ਏਦਾਂ ਨਹੀਂ, ਸਾਨੂੰ ਵੀ ਗੁੱਸਾ ਹੀ, ਤੁਸੀਂ ਬਜ਼ੁਰਗ ਬੰਦੇ ਨੂੰ ਧੱਕਾ ਲਾ ਕੇ ਕੋਈ ਚੀਜ਼ ਖੋਹ ਰਹੇ ਹੋ, ਕੱਲ ਨੂੰ ਉਹਨੇ ਉੱਨੀ ਇੱਕੀ ਗੱਲ ਹੋ ਜੇ ਫੇਰ। ਚਲੋ ਫਿਰ ਕਾਫੀ ਜ਼ਿਆਦਾ ਹੋ ਜਾਂਦਾ ਹੈ। ਹਾਂ, ਨਾ ਅਸੀਂ ਤਾਂ ਨੰਬਰ ਪਲੇਟ ਦੀ ਫੋਟੋ ਖਿੱਚੀ ਸੀ ਸਿਰਫ। ਸਾਨੂੰ ਅੱਜ ਇਹ ਮਿਲ ਗਿਆ ਇਹ ਬੰਦਾ। ਅਸੀਂ ਮੋਟਰਸਾਈਕਲ ਹੁਣ ਥਾਣੇ ਲੈ ਕੇ ਜਾਣਾ ਹੈ। ਚੈਨ ਤਾਂ ਹੈਗੀ ਸੀ ਸਾਡੇ ਕੋਲ, ਅੰਦਰ ਹੀ ਰਹਿ ਗਈ ਸੀ ਚੈਨ ਤਾਂ ਉਹਨਾਂ ਦੇ। ਤੇ ਹੁਣ ਮੈਂ ਇਹ ਕਹੂੰਗਾ ਪ੍ਰਸ਼ਾਸਨ ਇਹਨਾਂ ਦੇ ਉੱਪਰ ਲਾਵੇ, ਜੇ ਇਹਨਾਂ ਦੇ ਹੱਥਕੜੀਆਂ ਲਾਣੀਆਂ, ਬਸ ਇਹੀ ਹੈ ਜੀ।